ਵੇ ਮੈਂ ਗਿੱਧਿਆਂ ਦੀ ਰਾਣੀ, ਮੁੰਡੇ ਭਰਦੇ ਨੇ ਪਾਣੀ, ਭਰਦੇ ਨੇ ਪਾਣੀ। ਹਾਏ ਮੇਰੀ ਗੱਲ ਨੂੰ ਤੂੰ ਸਮਝੀਂ ਨਾ ਟੱਚ ਮੁੰਡਿਆ ਵੇ, ਪਹਿਲਾ ਨੰਬਰ ਜੱਟੀ ਦਾ। ਨੰਬਰ ਜੱਟੀ ਦਾ ਗਿੱਧੇ ਵਿੱਚ ਮੁੰਡਿਆ ਵੇ, ਪਹਿਲਾ ਨੰਬਰ ਜੱਟੀ ਦਾ। ਵੇ ਮੈਂ ਗਿੱਧਿਆਂ ਦੀ ਰਾਣੀ, ਮੁੰਡੇ ਭਰਦੇ ਨੇ ਪਾਣੀ।
ਸਾਡੇ ਬਹੁਤ ਹੀ ਸਤਿਕਾਰਯੋਗ ਨੰਬਰਦਾਰ ਸਾਹਿਬ ਸਰਦਾਰ ਦੂਰ ਸਿੰਘ ਜੀ ਵੱਲੋਂ ਹੋਰ ਵੀ ਰੁਪਈਆ ਵੀਰਾਂ ਨੂੰ ਮਾਣ ਸਨਮਾਨ ਆਇਆ। ਸਾਡੇ ਸਰਪੰਚ ਸਾਹਿਬ ਨੰਬਰਦਾਰ ਹਰਦੇਵ ਸਿੰਘ ਜੀ, ਹੋਰ ਵੀ ਸਾਡੇ ਫੌਜੀ ਸਾਹਿਬ, ਜਿੰਨੇ ਵੀ ਮੇਰੇ ਕੋਲ ਸਾਰੇ ਸਤਿਕਾਰਯੋਗ ਹੈ। ਜੇ ਨਾਂ ਨਹੀਂ ਜਾਣਦਾ, ਉਹ ਤਾਂ ਜਾਣਦਾ, ਮੇਰੇ ਦਿਲ 'ਚ ਵਸਦੇ ਹੋ। ਕਹਿੰਦੇ ਤੂੰ ਸਾਨੂੰ ਯਾਦ ਨਹੀਂ ਕਰਦਾ, ਯਾਦ ਤਾਂ ਉਹਨਾਂ ਨੂੰ ਕੀਤਾ ਜਾਂਦਾ ਹੈ ਜਿਹੜੇ ਦਿਲੋਂ ਦੂਰ ਹੁੰਦੇ ਆ, ਤੁਸੀਂ ਤਾਂ ਵਸਦੇ ਹੀ ਦਿਲ 'ਚੋਂ। 3 ਸਾਲ ਹੋ ਗਏ ਤੁਹਾਡੇ ਨਾਲ ਹੀ ਜੁੜਿਆ ਹੋਇਆ। ਹਾਂਜੀ।
ਗਿੱਧਿਆਂ ਦੀ ਰਾਣੀ, ਮੁੰਡੇ ਭਰਦੇ ਨੇ ਪਾਣੀ। ਗਿੱਧਿਆਂ ਦੀ ਰਾਣੀ, ਮੁੰਡੇ ਭਰਦੇ ਨੇ ਪਾਣੀ। ਮੇਰੀ ਗੱਲ ਨੂੰ ਤੂੰ ਸਮਝੀਂ ਨਾ ਟੱਚ ਮੁੰਡਿਆ ਵੇ, ਪਹਿਲੇ ਨੰਬਰ ਜੱਟੀ ਦਾ। ਨੰਬਰ ਜੱਟੀ ਦਾ ਗਿੱਧੇ ਵਿੱਚ ਮੁੰਡਿਆ ਵੇ, ਪਹਿਲੇ ਨੰਬਰ ਜੱਟੀ ਦਾ। ਨੰਬਰ ਜੱਟੀ ਦਾ ਗਿੱਧੇ ਵਿੱਚ ਮੁੰਡਿਆ ਵੇ, ਪਹਿਲੇ ਨੰਬਰ ਜੱਟੀ ਦਾ।
ਮੁੱਖ ਨਾ ਲੁਕੋ ਮੇਰੇ ਸਾਹਮਣੇ ਤੂੰ ਹੋ। ਮੁੱਖ ਨਾ ਲੁਕੋ ਮੇਰੇ ਸਾਹਮਣੇ ਤੂੰ ਹੋ। ਮੁੱਖ ਨਾ ਲੁਕੋ ਮੇਰੇ ਸਾਹਮਣੇ ਤੂੰ ਹੋ। ਮੇਰੇ ਗਿੱਧੇ ਵਿੱਚ ਗੇੜਾ ਕਾਹਤੋਂ ਸੰਗਦੀ ਫਿਰੇ, ਗਿੱਧੇ ਵਿੱਚ ਗੇੜਾ ਕਾਹਤੋਂ ਸੰਗਦੀ ਫਿਰੇ, ਨੀ ਦਿਲ ਚੋਰੀ ਚੋਰੀ ਗੱਭਰੂ ਤੋਂ, ਚੋਰੀ ਮੁੰਡੇ ਤੋਂ ਮੰਗਦੀ ਫਿਰੇ। ਚੋਰੀ ਚੋਰੀ ਗੱਭਰੂ ਤੋਂ ਮੰਗਦੀ ਫਿਰੇ, ਨੀ ਦਿਲ ਚੋਰੀ ਚੋਰੀ ਮੁੰਡਿਆਂ ਤੋਂ।
ਮੈਂ ਗਿੱਧਿਆਂ ਦੀ ਰਾਣੀ, ਮੁੰਡੇ ਭਰਦੇ ਨੇ ਪਾਣੀ। ਮੈਂ ਗਿੱਧਿਆਂ ਦੀ ਰਾਣੀ, ਮੁੰਡੇ ਭਰਦੇ ਨੇ ਪਾਣੀ। ਮੇਰੀ ਗੱਲ ਨੂੰ ਤੂੰ ਸਮਝੀਂ ਨਾ ਟੱਚ ਮੁੰਡਿਆ ਵੇ, ਪਹਿਲੇ ਨੰਬਰ ਜੱਟੀ ਦਾ। ਨੰਬਰ ਜੱਟੀ ਦਾ ਗਿੱਧੇ ਵਿੱਚ ਮੁੰਡਿਆ ਵੇ, ਪਹਿਲੇ ਨੰਬਰ ਜੱਟੀ ਦਾ।
ਮੁੱਖ ਨਾ ਲੁਕੋ ਮੇਰੇ ਸਾਹਮਣੇ ਤੂੰ ਹੋ। ਮੁੱਖ ਨਾ ਲੁਕੋ ਮੇਰੇ ਸਾਹਮਣੇ ਤੂੰ ਹੋ। ਮੁੱਖ ਨਾ ਲੁਕੋ ਮੇਰੇ ਸਾਹਮਣੇ ਤੂੰ ਹੋ। ਮੇਰੇ ਗਿੱਧੇ ਵਿੱਚ ਗੇੜਾ ਕਾਹਤੋਂ ਸੰਗਦੀ ਫਿਰੇ, ਗਿੱਧੇ ਵਿੱਚ ਗੇੜਾ ਕਾਹਤੋਂ ਸੰਗਦੀ ਫਿਰੇ, ਚੋਰ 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 ਮੁੰਡਿਆਂ ਤੋਂ ਮੰਗਦੀ ਫਿਰੇ, ਚੋਰ ਚੋਰ ਗੱਭਰੂ ਤੋਂ, ਚੋਰ ਚੋਰ ਮੁੰਡਿਆਂ ਤੋਂ ਮੰਗਦੀ ਫਿਰੇ।
ਨਿੱਕੀਆਂ ਤੇ ਸ਼ਹਿਰ ਨੇ ਘੁੰਮੇ ਪੰਜਾਬ ਵੇ, ਕਿੱਥੇ ਕਿੱਥੇ ਨੱਚੀ ਅੱਜ ਲਾਇਆ ਨਾ ਸਾਬ ਵੇ। ਨਿੱਕੀਆਂ ਤੇ ਸ਼ਹਿਰ ਨੇ ਘੁੰਮੇ ਪੰਜਾਬ ਵੇ, ਕਿੱਥੇ ਕਿੱਥੇ ਨੱਚੀ ਅੱਜ ਲਾਇਆ ਨਾ ਹਿਸਾਬ ਵੇ। ਇੱਕ ਜਿੱਥੇ ਵੀ ਲੱਗੀ ਕਿਸੇ ਦਾ ਜੱਟ ਮੁੰਡਿਆ ਵੇ, ਪਹਿਲੇ ਨੰਬਰ ਜੱਟੀ ਦਾ। ਨੰਬਰ ਜੱਟੀ ਦਾ ਕਿਤੇ ਵਿੱਚ ਮੁੰਡਿਆ ਵੇ, ਪਹਿਲੇ ਨੰਬਰ ਜੱਟੀ ਦਾ। ਨੰਬਰ ਜੱਟੀ ਦਾ ਕਿਤੇ ਵਿੱਚ ਮੁੰਡਿਆ ਵੇ, ਪਹਿਲੇ ਨੰਬਰ ਜੱਟੀ ਦਾ।
ਹੁਸਨ ਕੁਆਰਾ ਤੇਰਾ ਸਾਡੇ ਰੱਖ ਵਾਲੀਆਂ, ਅੰਬਰਾਂ ਦੇ ਵਿੱਚ ਫਿਰੇ ਮਾਰਦੀ ਉਡਾਰੀਆਂ। ਹੁਸਨ ਕੁਆਰਾ ਤੇਰਾ, ਹੁਸਨ ਕੁਆਰਾ ਤੇਰਾ, ਹੁਸਨ ਕੁਆਰਾ ਤੇਰਾ ਸਾਡੇ ਰੱਖ ਵਾਲੀਆਂ, ਅੰਬਰਾਂ ਦੇ ਵਿੱਚ ਫਿਰੇ ਮਾਰਦੀ ਉਡਾਰੀਆਂ। ਤੇ ਮੈਨੂੰ ਇਸ਼ਕ ਦੇ ਰੰਗ ਵਿੱਚ, ਉਹ ਮੈਨੂੰ ਇਸ਼ਕ ਦੇ ਰੰਗ ਵਿੱਚ ਰੰਗਦੀ ਫਿਰੇ ਨੀ ਦਿਲ ਚੋਰ ਚੋਰੀ ਮੁੰਡਿਆਂ ਤੋਂ, ਚੋਰ ਚੋਰੀ ਗੱਭਰੂ ਤੋਂ ਮੰਗਦੀ ਫਿਰੇ ਨੀ ਦਿਲ ਚੋਰ ਚੋਰੀ ਮੁੰਡਿਆਂ ਤੋਂ, ਚੋਰ ਚੋਰੀ ਗੱਭਰੂ ਤੋਂ ਮੰਗਦੀ ਫਿਰੇ ਨੀ ਦਿਲ ਚੋਰੀ ਚੋਰੀ ਮੁੰਡਿਆਂ ਤੋਂ।
ਤੋਦੀ ਮੈਂ ਤੇ ਅੱਖ ਤੈਨੂੰ ਸੱਚਦੀ ਵੇ, ਮਾੜੇ ਮੋਟੇ ਗਿੱਧੇ 'ਚ ਮੈਂ ਨਹੀਂ ਨੱਚਦੀ। ਤੇਰੇ ਜਿਹੇ ਮੈਨੂੰ ਮਿਲਦੇ ਨੇ, ਤੇਰੇ ਜਿਹੇ ਮੈਨੂੰ ਮਿਲਦੇ ਨੇ ਮੁੰਡਿਆ ਵੇ, ਪਹਿਲੇ ਨੰਬਰ ਜੱਟੀ ਦਾ। ਨੰਬਰ ਜੱਟੀ ਦਾ ਕਿਤੇ ਵਿੱਚ ਮੁੰਡਿਆ ਵੇ, ਪਹਿਲੇ ਨੰਬਰ ਜੱਟੀ ਦਾ। ਨੰਬਰ ਜੱਟੀ ਦਾ ਕਿਤੇ ਵਿੱਚ ਮੁੰਡਿਆ ਵੇ, ਪਹਿਲੇ ਨੰਬਰ ਜੱਟੀ ਦਾ।
ਇਹਨੇ ਵੀ ਨੀ ਭੋਲੇ ਗੱਲ ਦਿਲ ਵਾਲੀ ਜਾਣੀ ਏ, ਤੇਰੇ ਕੋਲ ਭੁੱਲਿਆ ਕਿ ਦੱਸ ਬਿੱਲੋ ਰਾਣੀ ਏ। ਇਹਨੇ ਵੀ ਨੀ ਭੋਲੇ, ਇਹਨੇ ਵੀ ਨੀ ਭੋਲੇ, ਇਹਨੇ ਵੀ ਨੀ ਭੋਲੇ ਗੱਲ ਦਿਲ ਵਾਲੀ ਜਾਣੀ ਏ, ਤੇਰੇ ਕੋਲ ਭੁੱਲਿਆ ਕਿ ਦੱਸ ਬਿੱਲੋ ਰਾਣੀ ਏ। ਉਹ ਮੁੰਡਾਲੇ ਦੀ ਤੂੰ ਖੰਘ ਵਿੱਚ, ਉਹ ਮੁੰਡਾਲੇ ਦੀ ਤੂੰ ਖੰਘ ਵਿੱਚ ਖੰਘਦੀ ਫਿਰੇ ਨੀ ਦਿਲ ਚੋਰ ਚੋਰੀ ਗੱਭਰੂ ਤੋਂ, ਚੋਰ ਚੋਰੀ ਮਿੱਤਰਾਂ ਤੋਂ ਮੰਗਦੀ ਫਿਰੇ ਨੀ ਦਿਲ ਚੋਰੀ ਚੋਰੀ ਮੁੰਡਿਆਂ ਤੋਂ, ਚੋਰ ਚੋਰੀ ਗੱਭਰੂ ਤੋਂ ਮੰਗਦੀ ਫਿਰੇ ਨੀ ਦਿਲ ਚੋਰ ਚੋਰੀ ਮੁੰਡਿਆਂ ਤੋਂ।
ਨੰਬਰ ਜੱਟੀ ਦਾ ਕਿਤੇ ਵਿੱਚ ਮੁੰਡਿਆ ਵੇ, ਪਹਿਲੇ ਨੰਬਰ ਜੱਟੀ ਦਾ। ਨੰਬਰ ਜੱਟੀ ਦਾ ਕਿਤੇ ਵਿੱਚ ਮੁੰਡਿਆ ਵੇ, ਪਹਿਲੇ ਨੰਬਰ ਜੱਟੀ ਦਾ। ਪਹਿਲਾ ਨੰਬਰ ਜੱਟੀ ਦਾ ਕਿਤੇ ਵਿੱਚ ਮੁੰਡਿਆ ਵੇ, ਪਹਿਲਾ ਨੰਬਰ ਜੱਟੀ ਦਾ।
ਪਹਿਲਾ ਨੰਬਰ ਜੱਟੀ ਦਾ, ਮੁੰਡਿਆ ਵੇ ਪਹਿਲਾ ਨੰਬਰ ਜੱਟੀ ਦਾ।
ਸੋ ਨਾਲ ਦੀ ਨਾਲ ਅਸੀਂ ਗੀਤਕਾਰ ਤੋਂ ਕਾਫੀ ਟਾਈਮ ਹੋਇਆ ਗੀਤ ਲਿਆ। ਦੀਪੂ ਮੈਨੂੰ ਕਹਿੰਦੇ ਨੇ, "ਭਾਜੀ ਗਾਉਂਦੇ ਨਹੀਂ।" ਮੈਂ ਕਿਹਾ, ਜਦੋਂ ਮੌਕਾ ਆਇਆ ਗਾਵਾਂਗੇ। ਮੌਕਾ ਕੀ ਹੈ ਤੇ ਨੰਬਰਦਾਰ ਸਾਹਿਬ ਸਾਡੇ ਸਾਹਮਣੇ ਬੈਠੇ ਆ, ਗੀਤ ਵੀ ਨੰਬਰਦਾਰਾਂ ਦਾ ਹੀ ਆ। ਸੋ ਕਹਿਣ ਦਾ ਮਤਲਬ ਬਾਈ ਝੋਨੇ ਦੀ ਟਰਾਲੀ ਸੁੱਟ ਕੇ ਆਉਂਦਾ, ਸ਼ੈੱਡ ਕਿਤੇ ਲੱਗੀ ਹੁੰਦੀ ਹੈ, ਆਪਦਾ ਘਰ ਦਾ ਗੇਟ ਭੁੱਲ ਜਾਂਦਾ ਹੈ। ਟਰਾਲੀ ਰਿਵਰਸ ਕਰਨ ਲੱਗੇ ਤੋਂ ਗੁਆਂਢੀਆਂ ਦਾ ਕੋਲਾ ਢਹਿ ਜਾਂਦਾ ਹੈ। ਹੁਣ ਮੁਟਿਆਰ ਕੀ ਕਹਿੰਦੀ ਹੈ ਤੇ ਬਾਈ ਨੰਬਰਦਾਰ ਕੀ ਕਹਿੰਦਾ, ਸਾਡੇ ਬਹੁਤ ਸਤਿਕਾਰਯੋਗ ਗਿੱਲ ਕਮਲ ਛੋਟੇ ਕਿੱਦਾਂ, ਠੀਕ ਹੈ। ਸੋ ਲਓ, ਪੇਸ਼ ਕਰ ਰਿਹਾ ਨੰਬਰਦਾਰ, ਹਾਂਜੀ।
ਤੂੰ ਆਹ ਕੀ ਹਰਕਤ ਕੀਤੀ ਵੇ, ਮੈਂ ਤੇਰੀ ਲਾਹ ਦੂੰ ਸਾਰੀ ਪੀਤੀ ਵੇ। ਤੂੰ ਆਹ ਕੀ ਹਰਕਤ ਕੀਤੀ ਵੇ, ਮੈਂ ਤੇਰੀ ਲਾਹ ਦੂੰ ਸਾਰੀ ਪੀਤੀ ਵੇ। ਮੈਂ ਤੇਰੀ ਲਾਹ ਦੂੰ ਸਾਰੀ ਪੀਤੀ ਵੇ। ਤੇ ਫੁੱਲ ਵਰਗਾ ਕਰ ਦਊਂ ਹੌਲਾ। ਵੇ ਤੂੰ ਮਾਰ ਕੇ ਸਾਈਡ ਟਰਾਲੀ ਦੀ ਵੇ ਸਾਡਾ ਢਾਹ ਤਾ ਗੇਟ ਦਾ।
ਸਾਬਕਾ ਸਰਪੰਚ ਸਾਡੇ ਭੈਣ ਜੀ, ਉਹ ਵੀ ਤਸ਼ਰੀਫ ਫਰਮਾ ਨੇ ਸੰਗਤ ਦੇ ਵਿੱਚ, ਮੋਸਟ welcome ਉਹਨਾਂ ਨੂੰ। ਸਾਬਕਾ ਮੈਂਬਰ ਪੰਚਾਇਤ ਮੈਂਬਰ ਕਰਤਾਰ ਸਿੰਘ ਦਾਸੀ ਜੀ, ਉਹਨਾਂ ਨੇ ਸਾਨੂੰ ਮਾਨ ਸਨਮਾਨ ਹੈ, ਤਹਿ ਦਿਲੋਂ ਧੰਨਵਾਦ ਹੈ। ਹਾਂਜੀ। ਜੇ ਮੈਂ ਕਹਿੰਦਾ ਪੈਸੇ ਬਾਅਦ 'ਚ ਹੀ ਗਿਣਦੇ ਆ, ਕਿਉਂਕਿ ਚੱਲਦਾ ਪ੍ਰੋਗਰਾਮ, ਕਿਉਂਕਿ ਸਾਡਾ ਲਿੰਕ ਟੁੱਟ ਜਾਂਦਾ। ਗੱਲ ਕਹਿੰਦੀ ਸਾਡਾ ਫਰਜ਼ ਬਣਦਾ ਤੁਹਾਡਾ, ਤੁਸੀਂ ਸਾਡਾ ਮਾਣ ਕਰਦੇ ਹੋ, ਸਾਡਾ ਫਰਜ਼ ਬਣਦਾ ਤੁਹਾਡਾ ਸਤਿਕਾਰ ਕਰਨਾ। ਪਰ ਜਦੋਂ ਵਿੱਚੋਂ ਲਾਈਨ ਟੁੱਟ ਜਾਂਦੀ ਹੈ ਨਾ, ਜੇ ਹੁਣ ਝੋਨੇ ਨੂੰ ਮੋਟਰ ਸੱਦੀ ਹੋਵੇ, ਕਿਆਰਾ ਅੱਧਾ ਰਹਿੰਦਾ ਹੋਵੇ, ਲਾਈਟ ਚਲੀ ਜਾਏ, ਕੱਟ ਲੱਗ ਕੇ ਦੁਬਾਰੇ ਆਉਂਦੀ ਹੈ, ਫਿਰ ਕੰਮ ਉੱਥੋਂ ਸ਼ੁਰੂ ਹੁੰਦਾ ਹੈ। ਸੋ ਏਦਾਂ ਕਰਕੇ ਸਾਰਾ ਲਿੰਕ ਟੁੱਟ ਜਾਂਦਾ ਹੈ। ਐਸਸੀ ਬੈਂਕ ਬਲਾਕ ਪ੍ਰਧਾਨ ਗੁਰਪ੍ਰੀਤ ਸਿੰਘ ਆਲੀਵਾਲ, ਗੁਰਮੀਤ ਸਿੰਘ, ਨਛੱਤਰ ਸਿੰਘ ਜੀ, ਪਰਮਜੀਤ ਸਿੰਘ ਜੀ, ਉਹਨਾਂ ਨੇ ਬਹੁਤ ਸਾਰਾ ਮਾਣ ਸਨਮਾਨ, ਤਹਿ ਦਿਲੋਂ ਧੰਨਵਾਦੀ ਹਾਂ। ਸੋ ਸੌਰੀ, ਮਾਫੀ ਚਾਹੁੰਦਾ ਮੈਂ ਨਾ। ਅੱਛਾ, ਹੁਣ ਮੇਰੀ ਵੀ ਨਿਗਾਹ ਘੱਟ ਆ, ਦੇਵ ਸਿੰਘ, ਸਹੀ ਗੱਲ ਹੈ। ਮੈਂ ਤਾਂ ਪਹਿਲਾਂ ਹੀ ਕਹਿ ਕੇ ਹਟਿਆ ਬਾਈ ਹੁਣਾਂ ਨੂੰ ਵੀ ਐਵੇਂ ਵਾਲ ਜਿਹੇ ਕਾਲੇ ਕਰਕੇ ਮੁੰਡਾ ਖੋਟਾ ਫੜਿਆ ਫਿਰਦਾ, ਮੈਂ ਵੀ ਆਦਮ ਵੇਲੇ ਦਾ ਹੀ ਹਾਂ।
ਤੂੰ ਆਹ ਕੀ ਹਰਕਤ ਕੀਤੀ ਵੇ, ਤੇਰੀ ਲਾ ਦੂੰ ਸਾਰੀ ਪੀਤੀ ਵੇ। ਤੂੰ ਕੀ ਹਰਕਤ ਕੀਤੀ ਵੇ, ਤੇਰੀ ਲਾ ਦੂੰ ਸਾਰੀ ਪੀਤੀ ਵੇ, ਤੇਰੀ ਲਾ ਦੂੰ ਸਾਰੀ ਪੀਤੀ ਵੇ, ਗੁੜ ਵਰਗਾ ਕਰ ਦੂੰ ਕਾਲਾ। ਤੂੰ ਮਾਰ ਕੇ ਸਾਡੀ ਟਰਾਲੀ ਦੀ ਵੇ, ਤੇਰੇ ਖਾਤਾ ਗੇਟ ਦਾ ਕਾਲਾ। ਮਾਰ ਕੇ ਸਾਡੀ ਟਰਾਲੀ ਦੀ ਵੇ, ਤੇਰੇ ਖਾਤਾ ਗੇਟ ਦਾ ਕਾਲਾ। ਤੂੰ ਮਾਰ ਕੇ ਸਾਡੀ ਟਰਾਲੀ ਦੀ ਵੇ, ਤੇਰੇ ਖਾਤਾ ਗੇਟ ਦਾ ਕਾਲਾ।
ਗੱਲ ਇਹ, ਇੱਧਰ ਨਿਗਾਹ ਰੱਖਿਓ ਪੌੜੀਆਂ ਨਹੀਂ ਸੇਵਕ, ਕਿਉਂਕਿ ਸਰਦਾਰ ਚੂਰ ਸਿੰਘ ਜੀ ਨੰਬਰਦਾਰ ਵਾਲੇ ਨਾ ਖੁੰਡਾ ਕੱਢੀ ਆਉਂਦੇ ਹੋਣ। ਹਾਂਜੀ। ਗਲਤੀ ਆਪਣੀ ਮੰਨਾਂ ਨੀ, ਹੱਥ ਤੇਰੇ ਅੱਗੇ ਬੰਨਾਂ ਨੀ। ਗਲਤੀ ਆਪਣੀ ਮੰਨਾਂ ਨੀ, ਹੱਥ ਤੇਰੇ ਅੱਗੇ ਬੰਨਾਂ ਨੀ, ਹੱਥ ਤੇਰੇ ਅੱਗੇ ਬੰਨਾਂ ਨੀ, ਨਾ ਇੰਨਾ ਮਗਜ਼ ਮਾਰ ਕੁੜੇ। ਤੇਰੇ ਗੇਟ ਦਾ ਕੰਮ ਕਰਾ ਦੂੰਗਾ ਮੈਂ ਪਿੰਡ ਦਾ ਨੰਬਰਦਾਰ ਕੁੜੇ। ਤੇਰੇ ਗੇਟ ਦਾ ਕੰਮ ਕਰਾ ਦੂੰਗਾ ਮੈਂ ਪਿੰਡ ਦਾ ਨੰਬਰਦਾਰ ਕੁੜੇ।
ਤੂੰ ਕੀ ਹਰਕਤ ਕੀਤੀ ਵੇ, ਤੇਰੀ ਲਾ ਦੂੰ ਸਾਰੀ ਪੀਤੀ ਵੇ। ਤੂੰ ਕੀ ਹਰਕਤ ਕੀਤੀ ਵੇ, ਤੇਰੀ ਲਾ ਦੂੰ ਸਾਰੀ ਪੀਤੀ ਵੇ। ਤੇਰੀ ਲਾ ਦੂੰ ਸਾਰੀ ਪੀਤੀ ਵੇ, ਗੁੜ ਵਰਗਾ ਕਰ ਦੂੰ ਕਾਲਾ। ਤੂੰ ਮਾਰ ਕੇ ਸਾਡੀ ਟਰਾਲੀ ਦੀ ਵੇ, ਤੇਰੇ ਖਾਤਾ ਗੇਟ ਦਾ ਕਾਲਾ। ਮਾਰ ਕੇ ਸਾਡੀ ਟਰਾਲੀ ਦੀ ਵੇ, ਤੇਰੇ ਖਾਤਾ ਗੇਟ ਦਾ ਕਾਲਾ।
ਗਲਤੀ ਆਪਣੀ ਮੰਨਾਂ ਨੀ, ਹੱਥ ਤੇਰੇ ਅੱਗੇ ਬੰਨਾਂ ਨੀ। ਮੈਂ ਗਲਤੀ ਆਪਣੀ ਮੰਨਾਂ ਨੀ, ਹੱਥ ਤੇਰੇ ਅੱਗੇ ਬੰਨਾਂ ਨੀ, ਹੱਥ ਤੇਰੇ ਅੱਗੇ ਬੰਨਾਂ ਨੀ, ਨਾ ਇੰਨਾ ਮਗਜ਼ ਮਾਰ ਕੁੜੇ। ਤੇਰੇ ਗੇਟ ਦਾ ਕੰਮ ਕਰਾ ਦੂੰਗਾ ਮੈਂ ਪਿੰਡ ਦਾ ਨੰਬਰਦਾਰ ਕੁੜੇ। ਤੇਰੇ ਗੇਟ ਦਾ ਕੰਮ ਕਰਾ ਦੂੰਗਾ ਮੈਂ ਪਿੰਡ ਦਾ ਨੰਬਰਦਾਰ ਕੁੜੇ।
ਤੂੰ ਕਾਹਤੋਂ ਗੱਲ ਵਧਾਉਣੀ ਨੀ, ਤੇਰਾ ਸਿੱਧਾ ਗੇਟ ਕਰਾ ਦੂੰਗਾ। ਇੱਕ ਥੈਲਾ ਲੱਗੂ ਸੀਮਿੰਟ ਦਾ ਨੀ ਤੇਰਾ, ਇੱਕ ਕੱਲ੍ਹ ਮਿਸਤਰੀ ਲਾ ਦੂੰਗਾ। ਤੂੰ ਕਾਹਤੋਂ ਗੱਲ ਵਧਾਉਣੀ ਨੀ, ਤੇਰਾ ਸਿੱਧਾ ਗੇਟ ਕਰਾ ਦੂੰਗਾ। ਇੱਕ ਥੈਲਾ ਲੱਗੂ ਸੀਮਿੰਟ ਦਾ ਨੀ ਤੇਰਾ, ਮੈਂ ਕੱਲ੍ਹ ਮਿਸਤਰੀ ਲਾ ਦੂੰਗਾ। ਮੈਂ ਕਹਿਣਾ ਬਿਜਲੀ ਵਾਲੇ ਨੂੰ, ਕਹਿਣਾ ਬਿਜਲੀ ਵਾਲੇ ਨੂੰ, ਉਹ ਜੋੜ ਜਾਊਗਾ ਤਾਰ ਕੁੜੇ। ਤੇਰੇ ਗੇਟ ਦਾ ਕੰਮ ਕਰਾ ਦੂੰਗਾ ਮੈਂ ਪਿੰਡ ਦਾ ਨੰਬਰਦਾਰ ਕੁੜੇ। ਤੇਰੇ ਗੇਟ ਦਾ ਕੰਮ ਕਰਾ ਦੂੰਗਾ ਮੈਂ ਪਿੰਡ ਦਾ ਨੰਬਰਦਾਰ ਕੁੜੇ।
ਇੱਥੇ ਫੈਸਲਾ ਕਰਨਾ ਨੀ, ਹੁਣ ਥਾਣੇ ਲਖਾਉਂਗੀ। ਤੂੰ ਆਨਾ ਆਨਾ ਮੰਨੇਗਾ ਨੀ ਤੇ ਪੁਲਿਸ ਪੱਠਾ ਲਟਕਾਉਂਗੀ। ਇੱਥੇ ਫੈਸਲਾ ਕਰਨਾ ਨੀ, ਹੁਣ ਥਾਣੇ ਰਪਟ ਲਿਖਾਉਂਗੀ। ਤੂੰ ਆਨਾ ਆਨਾ ਮੰਨੇਗਾ ਜਦ ਪੁਲਿਸ ਪੱਠਾ ਲਟਕਾਊਗੀ। ਕਦੀ ਆਪਣੇ ਟਿਕਾਣੇ ਆ ਜਾਊਗੀ, ਆਪਣੇ ਟਿਕਾਣੇ ਆ ਜਾਊਗੀ, ਨਾਲੇ ਬਣ ਜੂ ਆਪੇ ਰੌਲਾ। ਤੂੰ ਮਾਰ ਕੇ ਸਾਈਡ ਟਰਾਲੀ ਦੀ ਮੈਂ ਸਾਡੇ ਢਾਹ ਤਾ ਗੇਟ ਦਾ ਗੋਲਾ। ਤੂੰ ਮਾਰ ਕੇ ਸਾਈਡ ਟਰਾਲੀ ਦੀ ਮੈਂ ਸਾਡੇ ਢਾਹ ਤਾ ਗੇਟ ਦਾ ਗੋਲਾ।
ਕਿਉਂ ਥਾਣੇ ਜਾਣ ਨੂੰ ਫਿਰਦੀ ਏ, ਆ ਬਹਿ ਕੇ ਗੱਲ ਮੁਕਾ ਲਾਂਗੇ। ਇੱਥੇ ਲਾਲੀ ਮੇਰਾ ਦੋਸਤ ਨੀ, ਉਹਨੂੰ ਸੱਦੇ ਘਰੇ ਬੁਲਾ ਲਾਂਗੇ। ਕਿਉਂ ਥਾਣੇ ਜਾਣ ਨੂੰ ਫਿਰਦੀ ਨੀ, ਆ ਬਹਿ ਕੇ ਗੱਲ ਸਮਝਾ ਲਾਂਗੇ। ਇਸ ਪਿੰਡ ਵਿੱਚ ਮੇਰਾ ਲਾਲੀ ਨੀ, ਉਹਨੂੰ ਬਹਿ ਕੇ ਗੱਲ ਮੁਕਾ ਲਾਂਗੇ। ਜੋ ਵੀ ਆਖੂ ਜੋ ਵੀ ਆਖੂ ਚੌਂਸੇ ਵਾਲਾ ਨੀ, ਆਖੂ ਚੌਂਸੇ ਵਾਲਾ ਨੀ, ਆਖੂ ਚੌਂਸੇ ਵਾਲਾ ਨੀ, ਮੈਂ ਭਰ ਲੂੰ ਸਾਰਾ ਤਿਹਾਰ ਕੁੜੇ। ਤੇਰੇ ਗੇਟ ਦਾ ਕੰਮ ਕਰਾ ਦੂੰਗਾ ਮੈਂ ਪਿੰਡ ਦਾ ਨੰਬਰਦਾਰ ਕੁੜੇ। ਮੈਂ ਪਿੰਡ ਦਾ ਕੰਮ ਕਰਾ ਦੂੰਗਾ ਮੈਂ ਪਿੰਡ ਦਾ ਨੰਬਰਦਾਰ ਕੁੜੇ।
ਮਾਰ ਕੇ ਸਾਈਡ ਟਰਾਲੀ ਦੀ ਮੈਂ ਸਾਡੇ ਢਾਹ ਤਾ ਗੇਟ ਦਾ ਗੋਲਾ। ਮਾਰ ਕੇ ਸਾਈਡ ਟਰਾਲੀ ਦੀ ਮੈਂ ਸਾਡੇ ਢਾਹ ਤਾ ਗੇਟ ਦਾ ਗੋਲਾ। ਤੂੰ ਮਾਰ ਟਰਾਲੀ ਜੀਪ ਕਢਾ ਕੇ ਟਰੈਕਟਰ ਪਾਉਣਾ, ਤੂੰ ਮਾਰ ਕੇ ਸੱਟ ਟਰਾਲੀ ਜੀਪ ਕਢਾ ਕੇ ਟਰੈਕਟਰ ਪਾਉਣਾ।
ਸਰਪੰਚ। ਸਰਪੰਚ ਜੀ, ਮੇਰਾ ਵੋਟਾਂ ਗੀਤ ਰਿਕਾਰਡ ਹੋਇਆ ਹੈ, YouTube ਤੇ ਚੱਲ ਰਿਹਾ, ਉਹ ਲਾਉਣ ਲੱਗਿਆ। ਗੱਲ ਕੀ, ਇੱਕ ਚੜ੍ਹਦੀ ਜਿਹੀ ਉਮਰ ਦਾ ਜੇਠ ਘਰੇ ਐਵੇਂ ਛੋਟੀ ਭਰਜਾਈ ਕੋਲੇ ਨੰਬਰ ਬਣਾਉਂਦਾ ਰਹਿੰਦਾ, ਮੇਰੀ ਪਿੰਡ ਚ ਐਂ ਚੱਲਦੀ ਆ, ਮੇਰੀ ਪਿੰਡ ਚ ਆਇਆ, ਮੇਰੀ ਆਇਆ ਜੋ ਜਾਵਾਂ। ਹੁਣ ਭਰਜਾਈ ਚਲਾ ਗਿਆ, ਉਹਨੂੰ ਪਤਾ ਵੀ ਉਹ ਤਾਂ ਗੇਟ ਚ ਆਉਂਦਾ ਨਹੀਂ, ਕਿਉਂਕਿ ਮਗਜ ਖਪਾਈ ਬਾਹਲੀ ਮਾਰਦਾ ਵੀ ਕਿਉਂ ਨਾ ਇਹਨੂੰ ਸਰਪੰਚੀ ਦਾ ਲਾਲਚ ਦੇ ਕੇ ਜਿਹੜੇ ਇਹਦੇ ਕੋਲੇ 2-4 ਕਿੱਲੇ ਹੈਗੇ ਆ ਇਹ ਲਵਾ ਦਿਆਂ, ਤੇ ਇਹਨੇ ਫੇਰ ਹੀ ਸੰਗਲ ਦੀ ਚਪਲੀ ਦੀ ਪੂਜਾ ਕਰਨੀ, ਏਦਾਂ ਮੰਨਣ ਵਾਲਾ ਨਹੀਂ। ਕਿਉਂਕਿ ਜੇ ਤਾਂ ਜੇਠ ਨੂੰ ਆਉਂਦੇ ਹੁਣ 5-7 ਕਿੱਲੇ, ਫੇਰ ਤਾਂ ਛੋਟੀਆਂ ਭਰਜਾਈਆਂ ਵੀ ਕਹਿੰਦੇ ਆ, ਭਾਈ ਜੀ ਰੋਟੀ ਖਾ ਲੈਂਦਾ, ਤੇ ਮੇਰੇ ਵਰਗਾ ਆਪਣੇ ਗਹਿਰਾ ਜਾ ਹੋਇਆ ਖਾਵਾਂਗੇ, ਹਜੇ ਕਿਤੇ ਰੋਟੀ ਦੀ ਭੁੱਖ ਹੈ। ਤੇ ਜੇ ਆਉਂਦੀ ਹੋਵੇ ਕਨਾਲ ਇੱਕ, ਫੇਰ ਪੈਰਾਂ 'ਚ ਟੁੱਟੀ ਵੀ ਜੁੱਤੀ, ਪਾਟਿਆ ਜਿਹਾ ਪਜਾਮਾ, ਕਫਾਂ 'ਚ ਮੈਲ, ਗਲਾਮੇ 'ਚ ਮੈਲ, ਤੁਰੇ ਜਾਂਦੇ ਦੀ ਟੁੱਟੀ ਵੀ ਜੁੱਤੀ ਸਿਰ 'ਚ ਮਿੱਟੀ ਪਾਉਂਦੀ ਜਾਂਦੀ ਹੈ। ਤੇ ਜੇ 10-15 ਲੱਖ ਜਮ੍ਹਾਂ ਹੋਵੇ, ਫਿਰ ਛੋਟੇ ਵੀ ਕਹਿੰਦੇ ਆ, ਕੁਛ ਨਹੀਂ ਹੁੰਦਾ ਜੇ ਸਾਲਾ ਮਾੜਾ ਮੋਟਾ ਖੱਪ ਖੱਪ ਲੈਂਦਾ, ਬਸ 2-4 ਸਾਲ ਮਾਰੀ ਜਾਣਾ, ਉਹ ਭਾਵੇਂ 15-20 ਸਾਲ ਹੋਰ ਜਿਉਂਦਾ ਰਹੇ। ਕਿਉਂਕਿ ਜੇਠ ਦਾ ਨਾਂ ਹੀ ਇਹਦਾ, ਕਿਉਂਕਿ ਦੇਖੋ ਪਤਾ ਗੱਲ ਕੀ ਹੈ, ਪਵਿੱਤਰ ਰਿਸ਼ਤੇ ਆ। ਚਲੋ ਟੀਚਰ ਮਜ਼ਾਕ ਬਣਿਆ, ਜੀਜਾ ਸਾਲੀ, ਦਿਓਰ ਭਰਜਾਈ, ਜੇਠ ਭਰਜਾਈ, ਇਹ ਪਵਿੱਤਰ ਰਿਸ਼ਤੇ ਆ। ਕਿਉਂਕਿ ਇਹੀ ਰਿਸ਼ਤੇਦਾਰੀਆਂ ਟੀਚਰ ਮਜ਼ਾਕ ਜਾਨੀ ਤਾਰਾ ਵਗੈਰਾ ਨੱਥੂ ਖਰਾ ਦੀ ਰਿਸ਼ਤੇਦਾਰੀਆਂ ਕੌਣ ਕਿਸੇ ਨੂੰ ਪੁੱਛਦਾ। ਚਲੋ ਪੇਸ਼ ਕਰਨ ਲੱਗਿਆ, ਛੋਟੀ ਭਰਜਾਈ ਪੰਪ ਪੁੰਪ ਦੇ ਕੇ ਜੇਠ ਨੂੰ ਵੋਟਾਂ 'ਚ ਖੜਾ ਕਰਨ ਨੂੰ ਫਿਰਦੀ ਹੈ, ਪੰਪ ਦਿੰਦੀ ਹੈ, ਤੂੰ ਨਵੇਂ ਵਿਆਹੇ ਦੇ ਦੁਲਹੇ ਵਾਂਗੂ ਲੱਗੇਗਾ, ਜੀਪ ਤੇ ਨਾ ਸਰਪੰਚ ਲਿਖਾ ਦਿਆਂਗੇ। ਹੁਣ ਕੀ ਕਹਿੰਦੀ ਹੈ, ਦੇਖੋ ਜੇਠ ਕੀ ਕਹਿੰਦਾ।
ਹਾਂ, ਸੇਵਾਦਾਰ ਨੂੰ ਬੇਨਤੀ ਹੈ, ਛੋਟੇ ਵੀਰੇ, ਸਟੇਜ ਤੇ ਪਾਣੀ ਸਾਜੀਆਂ ਵਾਸਤੇ, ਕਿਉਂਕਿ ਦੇਖੋ, ਅਸੀਂ ਤਾਂ ਇਕੱਲੇ ਇਕੱਲੇ 20-20 ਮਿੰਟ ਲਾ ਕੇ ਉਤਰ ਜਾਂਦੇ ਹਾਂ, ਪਰ ਇਹਨਾਂ ਦਾ ਸਵੇਰ ਤੋਂ ਸਾਰੇ ਸਾਡਾ ਸਾਥ ਦੇ ਰਹੇ ਆ। ਕਿਉਂਕਿ ਮੈਂ ਇੱਕ ਗੱਲ ਕਹਿਣਾ ਨਾ ਸਟੇਜ ਦੇ ਉੱਤੇ, ਇਹ ਮੇਰੇ ਉਸਤਾਦ ਆ, ਮੈਂ ਤੁਹਾਡੇ ਚਰਨਾਂ ਦੀ ਖਾਕ ਹਾਂ। ਤੁਸੀਂ ਇੱਥੋਂ ਚਾਹੇ ਉੱਥੇ ਲੈ ਜਾਓ, ਚਾਹੇ ਤਾਂ ਤੋਂ ਥੱਲੇ ਸੁੱਟ ਲਓ, ਮੈਂ ਤੁਹਾਡੇ ਚਰਨਾਂ ਦੀ ਖਾਕ ਹਾਂ। ਤੁਹਾਡਾ ਬਣਾਇਆ ਹੋਇਆ ਚੀਮਾ। ਜੇ ਤੁਸੀਂ ਚੀਮੇ ਨੂੰ ਪਿਆਰ ਕਰਦੇ ਤਾਂ ਚੀਮਾ ਹੈ। ਜੇ ਤੁਸੀਂ ਨਾ ਮੇਰਾ ਸਤਿਕਾਰ ਕਰੋ, ਮੈਂ ਬੈਠਾ ਸੀ, ਤੁਸੀਂ ਵੇਟ ਕਰਦੇ ਸੀ। ਜੇ ਤੁਸੀਂ ਨਾ ਮੈਨੂੰ ਪੁੱਛੋ ਮੈਂ ਕੌਣ ਹੈ ਯਾਰ, ਕਿਉਂਕਿ ਮੈਂ ਤੁਹਾਡੇ ਚਰਨਾਂ ਦੀ ਖਾਕ ਹਾਂ। ਮਾਲਕ ਕਦੇ ਹੰਕਾਰ ਨਾ ਦੇ, ਐਦਾਂ ਹੀ ਨਿਮਾ ਹੋ ਕੇ ਰਹਾਂ। ਮਾਲਕਾ, ਜਿੱਦਣ ਮੇਰੇ ਤੇ ਹੰਕਾਰ ਆ ਗਿਆ, ਉਦਣ ਸਾਹ ਲੈ ਲਈਂ। ਕਿਉਂਕਿ ਇਹ ਦਰਬਾਰ ਤੋਂ ਇੰਨੇ ਆਉਣ ਤੋਂ ਬਾਅਦ ਇੰਨਾ ਪ੍ਰੋਗਰਾਮ ਚੱਲਿਆ, ਇੰਨੀਆਂ ਸਟੇਜਾਂ, ਤਿੰਨ ਤਿੰਨ ਸਟੇਜਾਂ ਤੇ ਵੀ ਗੌਸਪੁਰ ਸੀ, ਪਹਿਲਾਂ ਉੱਥੋਂ ਸਟੇਜ ਕਰਕੇ ਆਇਆ। ਕੱਲ੍ਹ ਨੂੰ ਇੰਦਗੜ੍ਹ ਦੀ ਹੈ, ਵੱਡਾ ਭੰਡਾਰਾ ਬਾਬਾ ਜੀ ਦਾ। 29 ਤਰੀਕ ਨੂੰ ਵੀ ਉੱਥੇ ਹੀ ਸੀ, ਹਰ 11ਵੀਂ ਤੇ ਡਿਊਟੀ ਮਿਲ ਗਈ। ਇਹ ਦਰਬਾਰ ਤੋਂ ਮੈਨੂੰ ਬਹੁਤ ਕੁਝ ਮਿਲਿਆ, ਕਿਉਂਕਿ ਉਹਦੀ ਤਾਰੀਫ ਕਰਨੀ ਬਣਦੀ ਹੈ। ਕਿਉਂਕਿ ਮੈਂ ਕਿਹਾ ਮੈਨੂੰ ਮਾਲਕਾ ਕਿਤੇ ਮੇਰੇ ਤੋਂ ਨਹੀਂ ਮੈਨੂੰ ਬੋਲੇ ਜਾਂ ਮੈਨੂੰ ਮਾਫ ਕਰ ਦੀਂ। ਚਲੋ ਸਰਪੰਚ। ਕਿਆ ਝੂਠ ਹੈ ਸਰਪੰਚ ਸਾਹਿਬ? ਆ ਚੱਲਦੀ ਨਹੀਂ, ਕਿਵੇਂ ਬੈਠੇ ਆਪਾਂ ਸਾਰੇ ਪਿਆਰ 'ਚ। ਇਹ ਚਲਾਉਣ ਵਾਲਾ ਉਹ ਮਾਲਕ ਹੈ, ਨਹੀਂ ਤੁਹਾਡੀ ਚੱਲਦੀ ਹੈ, ਤੁਸੀਂ ਸਤਿਕਾਰ ਦਿਓ। ਹਾਂ।
ਨੇੜੇ ਆ ਗਈ ਏ ਸਰਪੰਚੀ, ਕੀ ਦੱਸ ਮਰਜ਼ੀ ਤੇਰੀ ਵੇ। ਨੇੜੇ ਆ ਗਈ ਏ ਸਰਪੰਚੀ, ਕੀ ਦੱਸ ਮਰਜ਼ੀ ਤੇਰੀ ਵੇ। ਤੂੰ ਕਹਿੰਦਾ ਰਹਿੰਦਾ ਜੇਠਾ, ਪਿੰਡ ਵਿੱਚ ਚੱਲਦੀ ਮੇਰੀ ਵੇ। ਕਹਿੰਦਾ ਜੇਠਾ, ਪਿੰਡ ਵਿੱਚ ਚੱਲਦੀ ਮੇਰੀ ਵੇ। ਜਿੰਨਾ ਚਿਰ ਯਾਰ ਨੇ ਤੇਰੇ, ਸਾਰੇ ਇਕੱਠੇ ਕਰ ਲੈ ਵੇ। ਤੇਰੇ ਯਾਰ ਨੇ ਤੇਰੇ, ਸਾਰੇ ਇਕੱਠੇ ਕਰ ਲੈ ਵੇ। ਮੈਂ ਕਹਿੰਦੀ ਆਂ, ਮੈਂ ਕਹਿੰਦੀ ਆਂ ਜੇਠਾ, ਤੂੰ ਵੀ ਕਾਗਜ਼ ਭਰ ਲੈ ਵੇ। ਸਰਪੰਚੀ ਵਾਲੇ ਜੇਠਾ, ਤੂੰ ਵੀ ਕਾਗਜ਼ ਭਰ ਲੈ ਵੇ।
ਗੱਲ ਇਹ ਆ, ਇੱਧਰ ਨੂੰ ਹੱਥ ਕਰਕੇ ਕਹਿੰਦੀ, ਜਿੰਨੇ ਛੜੇ ਯਾਰ ਨੇ ਤੇਰੇ। ਅੱਛਾ, ਇੱਧਰ ਨੂੰ ਕੀਤਾ। ਪਤਾ ਗੱਲ ਕੀ ਆ, ਮੇਰੀਆਂ ਭੈਣਾਂ ਵੀ ਤੋਂ ਚਲੇ ਗਈਆਂ ਸਾਡੀਆਂ ਧੀਆਂ ਨੂੰ ਛੱਡ ਕੇ। ਵੋਟਾਂ ਪਵਾ ਕੇ ਦੇਖ ਲੈ, ਜੋੜੇ ਜੋੜੇ ਨਿਕਲਣਗੇ। ਹਾਂਜੀ। ਕਈ ਝੂਠੀ ਉਂਗਲ ਨੇ ਲਾਉਂਦੇ, ਨਾਲ ਚੁੱਕ ਕੇ ਆਪ ਖੜਾਉਂਦੇ। ਕਈ ਝੂਠੀ ਉਂਗਲ ਨੇ ਲਾਉਂਦੇ, ਨਾਲ ਚੁੱਕ ਕੇ ਆਪ ਖੜਾਉਂਦੇ। ਫੇਰ ਉਹ ਮਿੰਨਤ ਕਰਾਉਂਦੇ ਕਿ ਕੋਈ ਖੂੰਜੇ ਲਾ ਦੂਗਾ। ਫਿਰ ਖੜੇ ਜੇਠ ਨੂੰ, ਫਿਰ ਖੜੇ ਜੇਠ ਨੂੰ, ਫਿਰ ਖੜੇ ਜੇਠ ਨੂੰ, ਦੱਸ ਭਲਾ ਕੌਣ ਵੋਟਾਂ ਪਾ ਦੂਗਾ। ਫਿਰ ਖੜੇ।
ਤੂੰ ਕਹਿੰਦਾ ਰਹਿੰਦਾ ਜੇਠਾ, ਪਿੰਡ ਵਿੱਚ ਚੱਲਦੀ ਮੇਰੀ ਵੇ।
ਨੇੜੇ ਆ ਗਈ ਏ ਸਰਪੰਚੀ, ਕੀ ਮਰਜ਼ੀ ਤੇਰੀ ਵੇ। ਤੂੰ ਕਹਿੰਦਾ ਰਹਿੰਦਾ ਜੱਟਾ ਪਿੰਡ ਵਿੱਚ ਚੱਲਦੀ ਮੇਰੀ ਵੇ। ਜਿਹਨੂੰ ਛੜੀ ਹਰ ਗਏ ਤੇਰੇ ਸਾਰੇ ਇਕੱਠੇ ਕਰ ਲੈ ਵੇ। ਛੜੀ ਹਰ ਗਏ ਤੇਰੇ ਸਾਰੇ ਇਕੱਠੇ ਕਰ ਲੈ ਵੇ। ਮੈਂ ਕਹਿੰਦੀ ਆਂ, ਮੈਂ ਕਹਿੰਦੀ ਆਂ ਜੱਟਾ ਤੂੰ ਵੀ ਕਾਗਜ਼ ਭਰ ਲੈ ਵੇ। ਸਰਪੰਚੀ ਵਾਲੇ ਜੱਟਾ ਤੂੰ ਵੀ ਕਾਗਜ਼ ਭਰ ਲੈ ਵੇ।
ਕਈ ਸੁੱਖੀ ਉਂਗਲ ਨੇ ਲਾਉਂਦੇ, ਨਾਲ ਚੁੱਕਦੇ ਆਪ ਫੜਾਉਂਦੇ। ਕਈ ਸੁੱਖੀ ਉਂਗਲ ਨੇ ਲਾਉਂਦੇ, ਨਾਲ ਚੁੱਕਦੇ ਆਪ ਫੜਾਉਂਦੇ। ਫੇਰ ਉਹ ਮਿੰਨਤ ਕਰਾਉਂਦੇ ਨੀ, ਕੋਈ ਖੂੰਜੇ ਲਾ ਦੂਗਾ। ਸਿਰ ਖੜੇ ਜੇਠ ਨੂੰ, ਸਿਰ ਖੜੇ ਜੇਠ ਨੂੰ, ਸਿਰ ਖੜੇ ਜੇਠ ਨੂੰ, ਦੱਸ ਭਲਾ ਕੌਣ ਵੋਟਾਂ ਪਾ ਦੂਗਾ? ਸਿਰ ਖੜੇ ਜੇਠ ਨੂੰ, ਦੱਸ ਭਾਬੀ ਕੌਣ ਵੋਟਾਂ ਪਾ ਦੂਗਾ?
ਠੰਡੀ ਜੀਪ ਤੇ ਜੱਟਾ ਵੇ ਸਰਪੰਚ ਰਖਾਵਾਂਗੇ। ਵਿੱਚ ਸ਼ਰੀਕੇ ਦੇ ਵੇ ਪੂਰੀ ਟੌਰ ਬਣਾਵਾਂਗੇ। ਠੰਡੀ ਜੀਪ ਤੇ ਜੱਟਾ ਵੇ ਸਰਪੰਚ ਰਖਾਵਾਂਗੇ। ਵਿੱਚ ਸ਼ਰੀਕੇ ਦੇ ਵੇ ਪੂਰੀ ਟੌਰ ਬਣਾਵਾਂਗੇ। ਜੇ ਕੋਈ ਮਾੜੀ ਮੋਟੀ ਕਹਿੰਦਾ, ਉਹ ਵੀ ਗੱਲ ਤੂੰ ਕਰ ਲੈ ਵੇ। ਮਾੜੀ ਮੋਟੀ ਕਹਿੰਦਾ, ਉਹ ਵੀ ਗੱਲ ਤੂੰ ਕਰ ਲੈ ਵੇ। ਮੈਂ ਕਹਿੰਦੀ ਆਂ, ਮੈਂ ਕਹਿੰਦੀ ਆਂ ਜੱਟਾ ਤੂੰ ਵੀ ਕਾਗਜ਼ ਭਰ ਲੈ ਵੇ। ਘਰੇ ਆ ਗਈ ਸਰਪੰਚੀ, ਤੂੰ ਵੀ ਕਾਗਜ਼ ਭਰ ਲੈ ਵੇ।
ਕਹਿੰਦੀ ਜੇ ਮਾੜੀ ਮੋਟੀ ਕਹਿੰਦਾ ਵੀ ਗੱਲ ਤੂੰ ਜਾ ਲਾਵੇ। ਕਮਲੀਏ, ਆ ਜਿਹੜੇ ਮੁੰਡੇ ਖੁੰਡੇ ਖੜੇ, ਜਿਨ੍ਹਾਂ ਦੀ ਚਾਚੀ ਲੱਗਦੀ ਆ ਨਾ, ਇਹ ਵੀ ਭਾਬੀ ਕਹਿ ਕੇ ਬੁਲਾਉਣ ਲੱਗ ਜਾਂਦਾ ਵੀ ਹੁਣ ਤਾਂ ਗੋਹਾ ਬਾਹਰ ਦੇਖੀ ਜਾਓ। ਹੱਟ। ਲੈ ਕੇ ਵੋਟ ਦੇ ਪੈਸੇ ਫੇਰ ਕੋਈ ਭੇਵਨ ਮੰਨਦਾ ਨਹੀਂ। ਲੈ ਕੇ ਵੋਟ ਦੇ ਪੈਸੇ ਫੇਰ ਕੋਈ ਭੇਵਨ ਮੰਨਦਾ ਨਹੀਂ। ਕਿੱਧਰ ਨੂੰ ਪੁੱਠੀ ਚੱਲ ਜੇ, ਕੀ ਭਰੋਸਾ ਕੱਲ੍ਹ ਦਾ ਨਹੀਂ। ਕਿੱਧਰ ਨੂੰ ਪੁੱਠੀ ਚੱਲ ਜੇ, ਕੀ ਭਰੋਸਾ ਕੱਲ੍ਹ ਦਾ ਨਹੀਂ। ਊਚ ਨੀਚ ਜੇ ਹੋ ਗਈ, ਤੂੰ ਜੇਲ੍ਹ ਕਰਾ ਦੂੰਗਾ। ਊਚ ਨੀਚ ਜੇ ਹੋ ਗਈ, ਨੀ ਜੇਲ੍ਹ ਕਰਾ ਦੂੰਗਾ। ਸਿਰ ਖੜੇ ਜੇਠ ਨੂੰ, ਖੜੇ ਜੇਠ ਨੂੰ, ਦੱਸ ਭਲਾ ਕੌਣ ਵੋਟਾਂ ਪਾ ਦੂਗਾ? ਸਿਰ ਖੜੇ ਜੇਠ ਨੂੰ, ਦੱਸ ਭਾਬੀ ਕੌਣ ਵੋਟਾਂ ਪਾ ਦੂਗਾ?
ਜਦੋਂ ਜਿੱਤ ਕੇ ਆ ਗਿਆ ਜੱਟਾ, ਤੂੰ ਲੱਗੇਗਾ ਲਾੜਾ ਵੇ। ਨੀ ਬਾਮਣ ਵਰਗੀ ਮੇਰਾ ਲੱਗੂਗਾ ਖਾੜਾ ਵੇ। ਜਦੋਂ ਜਿੱਤ ਕੇ ਆ ਗਿਆ ਜੱਟਾ, ਤੂੰ ਲੱਗੇਗਾ ਲਾੜਾ ਵੇ। ਨੀ ਬਾਮਣ ਵਰਗੀ ਮੇਰਾ ਲੱਗੂਗਾ ਖਾੜਾ ਵੇ। ਮੈਥੋਂ ਲੈ ਕੇ ਨੰਬਰ, ਭਾਵੇਂ ਕੱਲ੍ਹ ਤੂੰ ਕਰ ਲੈ ਵੇ। ਮੈਥੋਂ ਲੈ ਕੇ ਨੰਬਰ, ਭਾਵੇਂ ਕੱਲ੍ਹ ਤੂੰ ਕਰ ਲੈ ਵੇ। ਮੈਂ ਕਹਿਨੀ ਆਂ, ਮੈਂ ਕਹਿਨੀ ਆਂ ਜੱਟਾ, ਤੂੰ ਵੀ ਕਾਗਜ਼ ਭਰ ਲੈ ਵੇ। ਸਰਪੰਚੀ ਵਾਲੇ ਜੱਟਾ, ਤੂੰ ਵੀ ਕਾਗਜ਼ ਭਰ ਲੈ ਵੇ।
ਯਾਰ ਬੁੱਢੀ ਦੇ ਮੇਰੇ, ਤੈਥੋਂ ਕੀ ਭਰਦਾ ਨੀ। ਯਾਰ ਬੁੱਢੀ ਦੇ ਮੇਰੇ, ਤੈਥੋਂ ਕੀ ਭਰਦਾ ਨੀ। ਮੈਨੂੰ ਕੱਲ੍ਹ ਫੋਨ ਤੇ ਕਹਿ ਗਿਆ, ਤਦ ਹਾਮੀ ਭਰਦਾ ਨੀ। ਕੱਲ੍ਹ ਫੋਨ ਤੇ ਕਹਿ ਗਿਆ, ਤਦ ਹਾਮੀ ਭਰਦਾ ਨੀ। ਘੋੜੀਏ ਵਾਲਾ ਬੂਟਾ ਅੱਜ ਦੇ ਲਾ ਦੂਗਾ। ਘੋੜੀਏ ਵਾਲਾ ਬੂਟਾ ਅੱਜ ਦੇ ਲਾ ਦੂਗਾ। ਤੇਰੇ ਖੜੇ ਦੇਸ਼ ਨੂੰ, ਖੜੇ ਦੇਸ਼ ਨੂੰ ਲੱਖ ਕੌਣ ਵੋਟਾਂ ਪਾ ਦੂਗਾ? ਤੇਰੇ ਖੜੇ ਦੇਸ਼ ਨੂੰ ਲੱਖ ਕੌਣ ਵੋਟਾਂ ਪਾ ਦੂਗਾ?
ਮੈਂ ਕਹਿਨੀ ਆਂ ਜੱਟਾ, ਤੂੰ ਵੀ ਕਾਗਜ਼ ਭਰ ਲੈ ਵੇ।
ਤੇਰੇ ਖੜੇ ਦੇਸ਼ ਨੂੰ ਮਸਤ ਮਲੰਗ ਕੌਣ ਵੋਟਾਂ ਪਾ ਦੂਗਾ?
ਓ ਮੈਂ ਕਹਿਨੀ ਆਂ ਜੱਟਾ, ਤੂੰ ਵੀ ਕਾਗਜ਼ ਭਰ ਲੈ ਵੇ। ਮੈਂ ਕਹਿਨੀ ਆਂ ਜੱਟਾ, ਤੂੰ ਵੀ ਕਾਗਜ਼ ਭਰ ਲੈ ਵੇ। ਓ ਮੈਂ ਕਹਿਨੀ ਆਂ ਜੱਟਾ, ਤੂੰ ਵੀ ਕਾਗਜ਼ ਭਰ ਲੈ ਵੇ।
ਸੋ ਦਿੱਤਾ ਹੋਇਆ ਟਾਈਮ ਸਮਾਪਤ ਹੈ। ਕਹਿੰਦੇ ਜਿਹੜਾ ਬੰਦਾ ਸਮੇਂ ਦੀ ਕਦਰ ਨਹੀਂ ਕਰਦਾ ਤੇ ਸਮਾਂ ਉਹ